ਲੋ ਬਈ ਮਿੱਤਰੋ, ਅੱਜ ਆਪਾਂ ਬਾਜੀ ਤੇ ਚੱਲੇ ਆਂ ਬਈ, ਝਨੀਰ ਦੇ ਕੋਲੇ ਪਿੰਡ ਆ ਬਈ। ਤੇ ਬਈ ਕਬੂਤਰ ਪਾ ਲਿਆ ਇਹਦੇ ਵਿੱਚ, ਤੇ ਬਈ ਹੁਣ ਚੱਲਦੇ ਆਂ ਆਪਾਂ ਕਬੂਤਰ ਲੈ ਕੇ ਤੇ ਤੁਹਾਨੂੰ ਮਿਲਦੇ ਆਂ ਬਾਜੀ ਤੇ। ਤੇ ਇੱਧਰ ਬਈ ਜੱਜ ਨੇ ਡੋਲੀ ਬਣਾਈ ਹੈ ਨਵੀਂ, ਪੰਜ ਹਜ਼ਾਰ ਦੀ ਬਣੀ ਹੈ ਇਹ, ਪੰਜ ਹਜ਼ਾਰ ਪਚਵੰਜਾ ਸੌ ਦੀ। ਤੇ ਬਾਈ ਬਾਕੀ ਬਹੁਤ ਸੋਹਣੀ ਬਣਾਈ ਆ। ਚਲੋ ਆਜੋ ਫਿਰ ਬਈ ਕਬੂਤਰ ਚੱਕੀਏ ਆਪਾਂ ਤੇ ਚੱਲੀਏ ਆਪਾਂ ਬਾਜੀ ਤੇ। ਆਹ ਕਬੂਤਰ ਬਈ ਭੜਕਾਉਣ ਵਾਲਾ ਗਾ ਕਬੂਤਰ ਤਾਂ ਬਈ ਉਧਰ ਹਨਾ ਛੱਡਿਆ ਹੋਇਆ ਕਿਸੇ ਬੰਦੇ ਕੋਲੇ, ਤੇ ਆਹ ਕਬੂਤਰ ਆਪਾਂ ਭੜਕਾਉਣ ਵਾਸਤੇ ਆ ਹਨਾ ਛਾਤਰੀ ਤੇ। ਤੇ ਇੱਧਰ ਆ ਵੱਡੀ ਛਾਤਰੀ ਤੇ ਉਤਰਦਾ ਬਈ ਕਬੂਤਰ, ਉਹ ਜਿਹੜਾ ਬਾਜੀ ਤੇ ਛੱਡਿਆ ਹੋਇਆ ਉਹ ਛਾਤਰੀ ਤੇ ਉਤਰਦਾ ਇਹ। ਲੋ ਬਈ ਢਾਂਗੀ ਚੱਕ ਲਈ, ਛਾਤਰੀਆਂ ਚੱਕ ਲੀਆਂ, ਕਬੂਤਰ ਚੱਕ ਲਿਆ। ਆਜੋ ਫਿਰ ਚੱਲੀਏ। ਆਹ ਤਾਂ ਪਿੱਛੇ ਰੱਖ ਦਿੰਦੇ ਆ ਹਨਾ ਛਾਤਰੀਆਂ।
ਲੈਂਦੇ ਹੀ ਛਤਰੀ ਤੇ ਉਹ ਮੈਂ ਚੋਦਾ ਆਉਂਦਾ ਨਹੀਂ ਛਤਰੀ ਦਾ।
ਆ ਵੀ ਰੱਖ ਦੇ,
ਆ ਪਾਣੀ ਅੱਗੇ ਰੱਖ।
ਪਾਣੀ ਵਾਲੀ ਅੱਗੇ ਰੱਖ ਲੈਂਦੇ ਆ। ਲੋ ਬਈ ਸਮਾਨ ਸਾਰਾ ਰੱਖ ਲਿਆ, ਢਾਂਗੀ ਵੀ ਰੱਖ ਲਈ। ਚੱਕੋ ਬਈ, ਓਕੇ ਆ ਕੰਮ, ਕਰਦੇ ਆ ਬੰਦ। ਮਿੱਤਰੋ ਪਿੰਡ ਪਹੁੰਚ ਗਏ ਬਈ ਆਪਾਂ ਬਾਜੀ ਵਾਲੇ, ਜਿੱਥੇ ਬਾਜੀ ਛੱਡੀ ਹੋਈ ਆ, ਤੇ ਕਬੂਤਰ ਉੱਡੀ ਜਾਂਦੇ ਨੇ ਬਈ ਹਨਾ। ਇੱਧਰ ਯਾਰ ਦੋਸਤ ਦਾ ਘਰ ਆ, ਆਪਾਂ ਚੱਲਦੇ ਆ ਬਾਈ ਕੋਲੇ, ਉਦੋਂ ਬਾਅਦ ਆਪਾਂ ਉੱਤੇ ਚੱਲ ਕੇ ਦਿਖਾਵਾਂਗੇ ਤੁਹਾਨੂੰ ਕੋਠੇ ਤੇ ਸਾਰੇ ਕਬੂਤਰ ਉੱਡੀ ਜਾਂਦੇ ਨੇ। ਆ ਜਾਓ ਫਿਰ ਚੱਲੀਏ। ਲੋ ਬਈ ਮਿੱਤਰੋ ਆਪਾਂ ਛੱਤ ਤੇ ਆ ਗਏ ਬਈ, ਹੁਣ ਤੁਹਾਨੂੰ ਦਿਖਾਉਂਦੇ ਆ ਕਬੂਤਰ ਕਿੱਥੇ ਕਿੱਥੇ ਫਿਰਦੇ ਨੇ। ਤੇ ਬਈ ਸਾਡੇ ਹਨਾ ਦੇਖਦੇ ਦੇਖਦੇ ਹਲੇ ਮੇਰੇ ਕੋਲੇ ਕੈਮਰਾ ਨਹੀਂ ਸੀਗਾ, ਇਧਰੋਂ ਆਈ ਹਨਾ ਲਗੜ ਜੀ ਬਾਜ ਪਿਆ, ਉੱਥੇ ਕਬੂਤਰ ਉੱਡੀ ਜਾਂਦਾ ਸੀਗਾ, ਇੱਕ ਸਕਿੰਟ ਚ ਲੈ ਗਈ ਬਈ ਇੱਕ ਕਬੂਤਰ ਨੂੰ। ਬਾਕੀ ਹੁਣ ਦੇਖਦੇ ਆ ਆਪਾਂ, ਦੇਖਦੇ ਆ ਬਈ ਆਪਣੇ ਵਾਲਾ ਫਿਰਦਾ ਕਿ ਨਾ। ਆ ਫਿਰਦੇ ਆ ਕੁਛ ਤਾਂ, ਆ ਆਉਂਦੇ ਨੇ, ਇਹਨਾਂ 'ਚ ਤਾਂ ਨਹੀਂ ਕਿਤੇ। ਪੂਰੇ ਬਈ ਤਿੰਨ ਵਜੇ ਦਾ ਟਾਈਮ ਆ, ਤਿੰਨ ਵੱਜ ਗਏ ਤੇ ਉਹ ਆਉਂਦੀ ਆ ਡਾਰ ਕਬੂਤਰਾਂ ਦੀ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਆ ਆਉਂਦੀ ਆ ਬਈ ਡਾਰ, ਤਿੰਨ ਤੇ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਪੰਦਰਾਂ ਸੋਲਾਂ ਕਬੂਤਰਾਂ ਦੀ ਡਾਰ ਆ ਬਈ। ਆ ਆ ਗਈ ਬਈ ਡਾਰ, ਆ ਜਾਂਦੇ। ਇਹਨਾਂ 'ਚ ਦੇਖ ਲੈ ਕਿਤੇ ਇਹਨਾਂ 'ਚ ਤਾਂ ਨਹੀਂ ਆਪਣੇ ਵਾਲਾ।
ਤਾਂ ਬਾਬਿਓ ਟੋਬੇ ਕਨੀ ਆਏ ਆ ਬਈ ਕਬੂਤਰ ਨੂੰ ਦੇਖਣ ਆਪਣੇ ਨੂੰ, ਤੇ ਬਈ ਸਾਨੂੰ ਤਾਂ ਐ ਲੱਗਦਾ ਵੀ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ।
ਇੱਥੇ ਹੀ ਉੱਡਦਾ ਸੀ, ਇੱਥੋਂ ਹੀ ਚੱਕਿਆ ਕਬੂਤਰ।
ਇੱਥੋਂ ਹੀ ਚੱਕਿਆ ਗਿਆ, ਹਾਂ ਆਹ ਜਗ੍ਹਾ ਤੋਂ, ਟੋਬੇ ਤੋਂ ਇੱਥੇ ਉੱਡੀ ਜਾਂਦਾ ਸੀ,
ਨਾ ਬਾਹਾ ਸੀ ਪਾਸਾ, ਇੱਕ ਹਰਾ ਸੀ ਇੱਕ
ਇੱਕ ਤਾਂ ਡੰਡਾ ਆਇਆ ਸੀ ਗੁਲਾਬੀ ਯਾਰ।
ਬਾਗਲ ਇੱਕ ਹਰੀ ਬਾਗਲ, ਇੱਕ ਗੁਲਾਬੀ ਬਗਲ।
ਪਾਸੇ। ਹਾਂ ਹਾਂ, ਬਸ ਉਹੀ ਸੀ।
ਉਹੀ ਸੀ, ਉਹੀ ਚੱਕਿਆ ਗਿਆ, ਚੱਕਿਆ ਗਿਆ ਬਾਬੇ, ਉਹ ਕਬੂਤਰ ਚੱਕਿਆ ਗਿਆ ਆਪਣਾ ਬਾਜ ਆ ਜਿਹੜਾ ਕਬੂਤਰ ਲੈ ਕੇ ਗਿਆ ਸੀ, ਆਪਣੇ ਵਾਲਾ ਹੀ ਲੈ ਕੇ ਗਿਆ। ਬਾਬਿਓ ਆਪਣਾ ਕਬੂਤਰ ਮਿਲ ਗਿਆ ਬਈ, ਖੇਤਾਂ 'ਚ ਡਿੱਗਿਆ ਪਿਆ ਸੀ, ਮੁੰਡੇ ਛਡਾ ਲਿਆਏ। ਆਜੋ ਫਿਰ ਦੇਖੀਏ ਕੀ ਹਾਲ ਆ ਵਿਚਾਰੇ ਦਾ।
ਸੌਂ ਕੇ ਵੀ ਉੱਡ ਜੂ ਇਹ ਤਾਂ ਭੈਣ ਚੋਦ ਦਾ।
ਨਿਗਾਹ ਬਹੁਤ ਆ ਹਨਾ।
ਕਬੂਤਰ ਬਈ ਫੜ ਲਿਆ ਏ ਤੇ ਬਈ ਤੁਹਾਨੂੰ ਦਿਖਾ ਨਹੀਂ ਸਕਦੇ, ਬਾਹਲਾ ਮਾੜਾ ਹਾਲ ਕੀਤਾ ਬਾਜ ਨੇ ਥੱਲੋਂ ਇਹਦਾ, ਤੇ ਬਈ ਪੂਰਾ ਹੋ ਗਿਆ ਬਈ ਕਬੂਤਰ। ਮਿੱਤਰੋ ਬਾਜੀ ਤੋਂ ਬਈ ਆਪਾਂ ਆ ਗਏ। ਤਾਂ ਬਈ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਸੀ ਵੀ ਯਾਰ ਸਾਡੇ ਦੇਖਦੇ ਦੇਖਦੇ ਹਨਾ ਬਾਜ ਕਬੂਤਰ ਲੈ ਗਿਆ ਚੱਕ ਕੇ, ਉਦੋਂ ਮੇਰਾ ਕੈਮਰਾ ਔਨ ਨਹੀਂ ਸੀਗਾ ਬਈ, ਫੋਨ ਚਾਰਜ ਤੇ ਲੱਗਿਆ ਪਿਆ ਸੀ। ਤੇ ਉਸ ਤੋਂ ਬਾਅਦ ਬਈ ਕੋਠੇ ਤੇ ਜਾ ਕੇ ਹਨਾ ਕਬੂਤਰ ਦੇਖੇ, ਆਪਦਾ ਕਬੂਤਰ ਲੱਭਿਆ, ਅਸੀਂ ਅੱਧਾ ਘੰਟਾ ਕਬੂਤਰ ਲੱਭੀ ਗਏ। ਤਾਂ ਬਾਬੇ ਉਹ ਜਿਹੜਾ ਕਬੂਤਰ ਅਸੀਂ ਲੱਭੀ ਜਾਂਦੇ ਸੀ, ਜਿਹਨੂੰ ਬਾਜ ਪਿਆ ਸੀ, ਉਹ ਆਪਣਾ ਹੀ ਕਬੂਤਰ ਸੀਗਾ ਬਈ, ਜੱਜ ਵਾਲਾ ਕਬੂਤਰ ਸੀ, ਅਰਮਾਨ ਦੇ ਨਾਮ ਤੇ ਛੱਡਿਆ ਹੋਇਆ ਸੀ ਉਹ, ਅਰਮਾਨ ਮੌੜ ਦੇ ਨਾਮ ਤੇ। ਬਾਕੀ ਤੁਹਾਨੂੰ ਬਈ ਗਰੁੱਪ ਦੀ ਰਿਕਾਰਡਿੰਗ ਸੁਣਾ ਦਿੰਨੇ ਆਗੇ,
ਆ ਜਿਹੜਾ ਕਬੂਤਰ ਲਗੜ ਲੱਗਿਆ ਨਾ, ਇਹ ਅਰਮਾਨ ਮੋੜ ਦੇ ਨਾਂ ਤੇ ਸੀਗਾ ਬਾਈ, ਤੇ ਲਗੜ ਲੈ ਗਿਆ ਕਬੂਤਰ। ਤੇ ਇਹਦਾ ਮੁੱਢ ਮੱਢ ਦਾ ਦੱਸ ਦਿਓ ਬਾਈ ਕਿਵੇਂ ਕਰੋਗੇ। ਅਰਮਾਨ ਮੋੜ ਦੇ ਨਾਂ ਤੇ ਆਏ ਕਬੂਤਰ ਬਾਈ।
ਇੱਕ ਇੱਕ ਵਾਰੀ ਹੋਰ ਸੁਣਾ ਦਿੰਨੇ ਆ ਬਈ ਤੁਹਾਨੂੰ ਰਿਕਾਰਡਿੰਗ।
ਬਈ ਆ ਜਿਹੜਾ ਕਬੂਤਰ ਲਗੜ ਲੱਗਿਆ ਨਾ, ਇਹ ਅਰਮਾਨ ਮੋੜ ਦੇ ਨਾਂ ਤੇ ਸੀਗਾ ਬਾਈ, ਤੇ ਲਗੜ ਲੈ ਗਿਆ ਕਬੂਤਰ। ਤੇ ਇਹਦਾ ਮੁੱਢ ਮੱਢ ਦਾ ਦੱਸ ਦਿਓ ਬਾਈ ਕਿਵੇਂ ਕਰੋਗੇ। ਅਰਮਾਨ ਮੋੜ ਦੇ ਨਾਂ ਤੇ ਆਏ ਕਬੂਤਰ ਬਾਈ।
ਤਾਂ ਬਾਬਿਓ ਬਹੁਤ ਜ਼ਿਆਦਾ ਮਾੜੀ ਹੋਈ ਬਈ ਯਾਰ, ਤਿੰਨ ਵਜੇ ਦਾ ਟਾਈਮ ਸੀਗਾ ਜਦੋਂ ਹਨਾ ਬਾਜ ਚੱਕ ਕੇ ਲੈ ਕੇ ਗਿਆ, ਲਗੜ ਪਈ ਆ ਕਬੂਤਰ ਨੂੰ, ਵਧੀਆ ਉੱਡੀ ਜਾਂਦਾ ਸੀਗਾ ਕਬੂਤਰ, ਬਸ ਫਿਰ ਹਨਾ ਕਿਸਮਤ ਹੀ ਮਾੜੀ ਸੀਗੀ ਯਾਰ, ਬਾਜ ਲੈ ਗਿਆ ਬਈ ਕਬੂਤਰ ਨੂੰ ਚੱਕ ਕੇ ਯਾਰ। ਨਹੀਂ ਦੂਸਰ ਦੀ ਬਾਜੀ ਸੀ, ਤੁਹਾਨੂੰ ਦਿਖਾਉਂਦੇ ਬਈ ਹਨਾ, ਪਰ ਬਈ ਮਾੜੀ ਹੋਈ ਯਾਰ, ਬਸ ਹਨਾ ਮਾਂਜਾ ਟੁੱਟ ਗਿਆ ਯਾਰ।
ਆਇਆ ਉਰੇ।
ਆ ਲਿਆਂਦਾ ਬਈ ਕਬੂਤਰ ਕੱਪੜੇ ਚ ਲਵੇਟ ਕੇ, ਤਾਂ ਬਈ ਬਹੁਤ ਮਾੜੀ ਹੋਈ ਯਾਰ ਅੱਜ ਤਾਂ ਯਾਰ, ਬਾਹਲੀ ਜ਼ਿਆਦਾ ਮਾੜੀ ਹੋਈ ਯਾਰ। ਚਲੋ ਬਾਕੀ ਬਾਬਿਓ ਮਿਲਦੇ ਆਂ ਬਈ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਅੱਜ ਤਾਂ ਬਈ ਕੁਛ ਕਹਿ ਹੀ ਨਹੀਂ ਸਕਦੇ ਯਾਰ, ਬਸ ਇੰਨਾ ਮਨ ਜਿਹਾ ਟੁੱਟਿਆ ਪਿਆ ਹੈਗਾ। ਤੇ ਅੱਜ ਦੀ ਵੀਡੀਓ ਆਪਾਂ ਨੂੰ ਬਈ ਇੱਥੇ ਸਮਾਪਤ ਕਰਨੀ ਪਊਗੀ। ਜਿਉਂਦੇ ਵਸਦੇ ਰਹੋ, ਰੱਬ ਰਾਖਾ ਜੱਟੋ। ਚੱਲ ਠੀਕ ਹੈ ਬਈ।